ਉਹੀ ਲੈ ਕੇ ਆਉਂਦਾ ਸੀ।
ਵੀਰੇ, ਕੀ ਨਾਮ ਆ ਆਪਣਾ?
ਮੇਰਾ ਨਾਮ ਭਾਜੀ ਬਲਰਾਮ ਰਾਣਾ।
ਇਹ ਸਕੋਰਪੀਓ ਆਪਣੀ ਆ ਜੀ?
ਹਾਂਜੀ।
ਇਹ ਕਿਵੇਂ ਤੁਸੀਂ ਚਲਾ ਰਹੇ ਸੀਗੇ?
ਹਾਂਜੀ, ਮਾਰਨਿੰਗ ਮੈਂ ਆ ਰਿਹਾ ਤਾ ਆਪਣੇ ਪਿੰਡ ਤੋਂ ਆਫਿਸ ਦੇ ਲਈ।
ਹਾਂਜੀ।
9 ਵੱਜ ਕੇ 10 15 ਕੁ ਮਿੰਟ ਦਾ ਟਾਈਮ ਸੀ ਜਦੋਂ ਮੈਂ ਇਸ ਸਾਈਡ ਤੋਂ ਆਇਆ, ਗੱਡੀ ਇੱਕ ਇੱਥੇ ਯੂ ਟਰਨ ਲੈ ਰਹੀ ਸੀ।
ਅੱਛਾ, ਕਿਹੜੀ ਗੱਡੀ ਸੀਗੀ?
ਗੱਡੀ white color ਦੀ ਗੱਡੀ ਸੀ, ਨੰਬਰ ਮੇਰੇ ਕੋਲ ਹੈਗਾ ਉਹਦਾ।
ਅੱਛਾ ਜੀ।
ਮਤਲਬ ਗੱਡੀ ਕਿਹੜੀ ਆ, ਉਹ ਰੁਕਿਆ ਨਹੀਂ ਬੰਦਾ, ਉਹ ਐਕਸੀਡੈਂਟ ਕਰਕੇ ਭੱਜ ਗਿਆ। ਜਦੋਂ ਬੰਦਾ ਯੂ ਟਰਨ ਲੈ ਕੇ ਰੋਡ 'ਤੇ ਚੜ੍ਹ ਰਿਹਾ ਸੀ, ਮੈਂ ਉਹਨੂੰ ਲਾਈਟਾਂ ਵੀ ਦਿੱਤੀਆਂ, ਹੋਰਨ ਵੀ ਮਾਰਿਆ।
ਅੱਛਾ ਜੀ।
ਪਰ ਉਹ ਬੰਦੇ ਨੇ ਨਹੀਂ, ਗੱਡੀ ਨਹੀਂ ਰੋਕੀ, ਸਿੱਧੀ ਗੱਡੀ ਮੇਰੀ ਸਕਾਰਪੀਓ ਦੇ ਵਿੱਚ ਵੱਜੀ ਉਹ ਗੱਡੀ।
ਨਹੀਂ, ਉਹ ਗੱਡੀ ਮਤਲਬ ਸਾਹਮਣੇ ਤੋਂ ਆ ਰਹੀ ਸੀ ਜਾਂ ਯੂ ਟਰਨ ਲੈ ਰਿਹਾ ਸੀਗਾ।
ਉੱਥੋਂ ਯੂ ਟਰਨ ਲੈ ਰਿਹਾ ਸੀ ਬੰਦਾ, ਵਾਪਸ ਜਾ ਰਿਹਾ।
ਅੱਛਾ, ਤੁਸੀਂ ਉਹਦੇ ਵਿੱਚ ਉੱਧਰੋਂ ਕਿੱਦਾਂ ਮਤਲਬ ਆਪਣੀ ਸਪੀਡ 'ਤੇ ਕਿੰਨੀ ਕੁ ਸਪੀਡ ਸੀ ਤੁਹਾਡੀ?
ਮੇਰੀ ਸਪੀਡ 35 ਤੋਂ 40 ਦੀ ਸਪੀਡ ਸੀ।
ਅਤੇ ਕਿੰਨੀਆਂ ਕੁ ਬਾਜ਼ੀਆਂ ਖਾ ਗਈ ਗੱਡੀ ਆਪਣੀ?
ਤਿੰਨ ਤੋਂ ਚਾਰ ਵਾਰ ਰੌਂਗ ਕਰ ਗਈ ਗੱਡੀ। ਮੈਂ ਸੀਟ ਬੈਲਟ ਵਗੈਰਾ ਲਾਈ ਹੋਈ ਸੀ, ਇਸ ਕਰਕੇ ਮੇਰਾ ਬਚਾਅ ਰਹਿ ਗਿਆ।
ਅਤੇ ਪੁਲਿਸ ਪ੍ਰਸ਼ਾਸਨ ਆਏ ਸੀ?
ਹਾਂਜੀ, ਉਹ ਹੋ ਗਿਆ ਅੱਧਾ ਘੰਟਾ, ਉਹ ਸਾਰਾ ਆਪਣੀ ਜਿਹੜੀ ਬਣਦੀ ਕਾਰਵਾਈ ਆ ਉਹ ਕਰਕੇ ਲੈ ਗਏ ਆ।
ਅਤੇ ਤੁਹਾਡੇ ਕੋਲ ਮਤਲਬ ਗੱਡੀ ਦਾ ਨੰਬਰ ਆ ਅਤੇ ਉਹ ਨਹੀਂ ਪਤਾ ਵੀ ਗੱਡੀ ਹੈ ਕਿੱਥੇ ਦੀ ਹੈ?
ਨਹੀਂ, ਇਹ ਚੀਜ਼ ਨਹੀਂ ਮੈਨੂੰ ਪਤਾ। ਇਹ ਵੀ ਸਰ ਮੈਨੂੰ ਪੁਲਿਸ ਪ੍ਰਸ਼ਾਸਨ ਨੇ ਹੀ ਦਿੱਤਾ ਹੈ ਨੰਬਰ ਵੀ ਇਹ ਗੱਡੀ ਅੰਮ੍ਰਿਤਸਰ ਦੀ ਹੈ।
ਅੱਛਾ, ਕੋਈ ਅੱਗੇ ਜਾਨੀ ਮਾਨੀ ਨੁਕਸਾਨ ਤੋਂ ਸੱਟਾਂ ਪੇਟਾਂ?
ਨਹੀਂ, ਮੇਰਾ ਬਚਾਅ ਜੀ, ਮੈਂ ਖੁਦ ਡਰਾਈਵ ਕਰ ਰਿਹਾ ਤਾ। ਮੇਰਾ ਬਚਾਅ, ਸੀਟ ਬੈਲਟ ਲੱਗੀ ਹੋਣ ਕਰਕੇ, ਏਅਰ ਬਲੂਨ ਖੁੱਲ੍ਹਣ ਕਰਕੇ ਗੱਡੀ ਦੇ ਮੇਰਾ ਬਚਾਅ ਆ।
ਓਕੇ ਓਕੇ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਬਸ ਇਹੀ ਹੈ ਸਰ ਵੀ ਜਿਹੜਾ ਜਿਹਨੇ ਵੀ ਇਹ ਮਿਸ ਡਰਾਈਵਿੰਗ ਕਰ ਰਿਹਾ ਜਿਹੜਾ ਵੀ ਬੰਦਾ, ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਸਭ ਨੂੰ ਵੱਡੀ ਗੱਲ ਇਹ ਹੈ ਸਰ ਵੀ ਜਦੋਂ ਮੇਰਾ ਉਹਨੇ ਐਕਸੀਡੈਂਟ ਕੀਤਾ, ਬੰਦੇ ਨੇ ਸਟੋਪ ਕਰਕੇ ਇਹ ਵੀ ਨਹੀਂ ਦੇਖਿਆ ਵੀ ਬੰਦਾ ਵਿੱਚ ਲਾਈਵ ਹੈ ਜਾਂ ਕਿਆ ਪ੍ਰੋਬਲਮ ਆ ਉਹਨੂੰ, ਕਿੱਦਾਂ ਹੈ। ਬੰਦਾ ਭੱਜ ਗਿਆ ਗੱਡੀ ਲੈ ਕੇ।
ਕੀ ਲੱਗਦਾ ਉਹ ਬੰਦੇ ਕੋਈ ਬਲੈਕੀਏ ਹੋਣੇ ਜੀ?
ਮੈਨੂੰ ਲੱਗਦਾ ਸੀ ਵੀ ਬਲੈਕੀਆ ਟਾਈਪ ਬੰਦੇ ਲੱਗਦੇ ਸੀ ਯਾਰ, ਮੈਨੂੰ ਲੱਗਦਾ ਵੀ ਬੰਦੇ ਨੇ ਜਿੱਦਾਂ ਕੋਈ ਨਸ਼ਾ ਕੀਤਾ ਹੋਇਆ।
ਨਸ਼ਾ ਕੀਤਾ ਹੋਇਆ।
ਹੂੰ।
ਠੀਕ ਹੈ।